ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੋਰ ਦੱਸੋ ਜੀ, ਤੁਸੀਂ ਸਭ ਕਿੱਦਾਂ? ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਵਾਹਿਗੁਰੂ ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ ਜੀ। ਤੇ ਹੁਣ ਟਾਈਮ ਹੋ ਗਿਆ ਸਵੇਰ ਦੇ ਅੱਠ ਵੱਜ ਗਏ, ਤਰੀਕ ਸਤਾਰਾਂ ਅਕਤੂਬਰ, ਦਿਨ ਸ਼ੁੱਕਰਵਾਰ, ਤੇ ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਵੀਡੀਓ ਚੰਗੀ ਲੱਗੀ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਤੇ ਬਾਕੀ ਵੀਡੀਓ ਨੂੰ ਅੱਗੇ ਕੰਟੀਨਿਊ ਕਰਨ ਤੋਂ ਪਹਿਲਾਂ ਜੀ, ਆਪਣੀਆਂ ਕੁਝ ਭੈਣਾਂ ਜਿਹੜੀਆਂ ਡੇਲੀ ਵੀਡੀਓ ਦੇਖ ਕੇ ਡੇਲੀ ਕਮੈਂਟ ਕਰਦੀਆਂ, ਸੋ ਭੈਣੇ ਸਭ ਤੋਂ ਪਹਿਲਾਂ ਮੈਂ ਮਾਫੀ ਚਾਹੁੰਦੀ ਹਾਂ, ਅੱਜ ਮੈਂ ਤੁਹਾਡਾ ਨਾਮ ਨਹੀਂ ਬੋਲ ਸਕਦੀ ਕਿਉਂਕਿ ਨਾ ਜਿਹੜੇ ਫੋਨ ਦੇ ਵਿੱਚ ਚੈਨਲ ਹੈ ਅੱਜ ਉਹ ਫੋਨ ਬੰਦ ਪਿਆ, ਤੇ ਜਦੋਂ ਮੈਂ ਹੁਣ ਵੀਡੀਓ ਬਣਾਉਣ ਲੱਗੀ ਨਾ ਤਾਂ ਮੈਂ ਦੇਖਿਆ ਫੋਨ ਬੰਦ ਪਿਆ, ਫਿਰ ਮੈਂ ਉਹਨੂੰ ਚਾਰਜ ਤੇ ਲਾ ਕੇ ਆਈ ਹਾਂ ਹੁਣ। ਤੇ ਇਸ ਕਰਕੇ ਕਿਉਂਕਿ ਹੁਣ ਉਹਦੇ ਵਿੱਚ ਹੀ ਤੁਹਾਡੇ ਨਾਮ ਹੈ, ਇਸ ਕਰਕੇ ਮੈਂ ਨਹੀਂ ਬੋਲ ਪਾਉਂਗੀ। ਪਰ ਇਸੇ ਤੁਹਾਡਾ ਬਹੁਤ ਬਹੁਤ ਧੰਨਵਾਦ ਹਨਾ, ਪਰਮਾਤਮਾ ਦੀ ਮਿਹਰ ਤੇ ਤੁਹਾਡੇ ਸਪੋਰਟ ਸਦਕਾ ਹੀ ਆਪਾਂ ਇੱਥੋਂ ਤੱਕ ਪਹੁੰਚੇ ਹਾਂ। ਸੋ ਵਾਹਿਗੁਰੂ ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ ਜੀ। ਤੇ ਬਾਕੀ ਨਾ ਅੱਜ ਆਪਾਂ ਦੋ ਵੀਡੀਓ ਇਕੱਠੀਆਂ ਬਣਾ ਰਹੇ ਹਾਂ। ਇੱਕ ਵੀਡੀਓ ਤਾਂ ਇਹ ਵਾਲੀ ਜਿਹੜੀ ਹੁਣ ਬਣਾ ਕੇ ਹੁਣੀ ਮੈਂ ਅਪਲੋਡ ਕਰਨੀ ਹੈ, ਇੱਕ ਅੱਜ ਸਵੇਰੇ ਹੀ ਹੋਰ ਵੀਡੀਓ ਸ਼ੁਰੂ ਕਰਤੀ ਬਣਾਉਣੀ ਜਿਹੜੀ ਆਪਾਂ ਕੱਲ੍ਹ ਨੂੰ ਅਪਲੋਡ ਕਰਨੀ ਆ। ਕਿਉਂਕਿ ਨਾ ਮੈਨੂੰ ਥੋੜੇ ਦਿਨਾਂ ਤੋਂ ਇਹ ਪ੍ਰੋਬਲਮ ਆ ਰਹੀ ਸੀ, ਮੈਂ ਵੀਡੀਓ ਬਣਾ ਕੇ ਉਸੇ ਟਾਈਮ ਅਪਲੋਡ ਕਰਦੀ ਸੀ, ਉਹਦੇ ਨਾਲ ਮੇਰਾ ਟਾਈਮ ਜਿਵੇਂ ਸਵੇਰ ਦਾ ਕੰਮ ਦਾ ਵੀ ਹੁੰਦਾ ਹਨਾ, ਤੇ ਮੈਨੂੰ ਥੋੜੀ ਪ੍ਰੋਬਲਮ ਹੋ ਰਹੀ ਸੀ ਐਡਜਸਟ ਕਰਨ ਦੇ ਵਿੱਚ। ਸੋ ਤਾਂ ਕਰਕੇ ਮੈਂ ਕਿਹਾ ਇੱਕ ਵੀਡੀਓ ਆਪਾਂ ਐਡਵਾਂਸ ਲੈ ਕੇ ਚੱਲਦੇ ਹਾਂ ਵੀ ਇੱਕ ਦਿਨ ਪਹਿਲਾਂ ਹੀ ਬਣਾ ਕੇ ਐਡਿਟ ਕਰਕੇ ਰੱਖ ਲਿਆ ਕਰਾਂਗੇ ਤਾਂ ਕਿ ਜਿਹੜਾ ਸਵੇਰੇ ਆਪਣੇ ਕੰਮ ਤੇ ਵੀ ਅਸਰ ਨਾ ਪਵੇ ਹਨਾ। ਸੋ ਇਸ ਕਰਕੇ ਅੱਜ ਦੋ ਵੀਡੀਓ ਇਕੱਠੀਆਂ ਇੱਕੋ ਦਿਨ ਸ਼ੁਰੂ ਕਰੀਆਂ ਨੇ ਆਪਾਂ। ਤੇ ਚਲੋ ਹੁਣ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ ਵੀ ਅੱਜ ਆਪਾਂ ਕਾਹਦੇ ਬਾਰੇ ਵੀਡੀਓ ਬਣਾ ਰਹੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਇਹ ਸ਼ੇਅਰ ਕਰੂੰਗੀ ਵੀ ਚੰਗੇ ਦਿਨਾਂ ਦੀ ਕੀ ਨਿਸ਼ਾਨੀ ਹੁੰਦੀ ਹੈ। ਚੰਗੇ ਦਿਨ ਆਉਣ ਤੋਂ ਪਹਿਲਾਂ ਆਪਾਂ ਨੂੰ ਦੋ ਸੰਕੇਤ ਮਿਲਦੇ ਨੇ। ਤੁਸੀਂ ਸੁਣ ਕੇ ਹੈਰਾਨ ਹੋ ਰਹੇ ਹੋਵੋਗੇ ਵੀ ਹੈਂ ਵੀ ਚੰਗੇ ਦਿਨ ਆਉਣ ਤੋਂ ਪਹਿਲਾਂ ਵੀ ਸਾਨੂੰ ਸੰਕੇਤ ਮਿਲਦੇ ਆ, ਵੀ ਸਾਨੂੰ ਮਹਿਸੂਸ ਹੁੰਦਾ। ਹਾਂਜੀ, ਕਿਹੜੇ ਸੰਕੇਤ ਮਿਲਦੇ ਆ ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ। ਸੋ ਵੀਡੀਓ ਨੂੰ ਬਹੁਤ ਧਿਆਨ ਨਾਲ ਸੁਣਿਓ, ਸਮਝਿਓ ਤੇ ਸਭ ਤੋਂ ਵੱਡੀ ਚੀਜ਼ ਉਸ ਤੇ ਅਮਲ ਵੀ ਜ਼ਰੂਰ ਕਰਿਓ, ਸੁਣ ਕੇ ਛੱਡ ਨਾ ਦਿਓ। ਤੁਹਾਡੇ ਹਿਸਾਬ ਨਾਲ ਚੰਗੇ ਦਿਨਾਂ ਦੀ ਕੀ ਨਿਸ਼ਾਨੀ? ਜ਼ਿਆਦਾਤਰ ਜੇ ਆਪਾਂ ਕਿਸੇ ਨੂੰ ਪੁੱਛਦੇ ਹਾਂ ਵੀ ਕੀ ਤੇ ਹਨਾ, ਜੇ ਆਪਾਂ ਕਿਸੇ ਨੂੰ ਪੁੱਛਦੇ ਵੀ ਤੇਰੇ ਤੇ ਚੰਗੇ ਦਿਨ ਆਏ ਹੋਏ ਆ ਨਹੀਂ, ਤਾਂ ਅਗਲਾ ਕਹਿੰਦਾ ਕਿੱਥੇ ਹਨਾ। ਜੇ ਅਗਲੇ ਦੇ ਘਰੇ ਜ਼ਿਆਦਾ ਪੈਸਾ ਨਹੀਂ ਹੈ, ਗੱਡੀ ਨਹੀਂ ਹੈ, ਸੋਹਣਾ ਘਰ ਨਹੀਂ ਹੈ, ਤਾਂ ਅਗਲਾ ਉਹਨੂੰ ਕਹੂਗਾ ਵੀ ਮੇਰੇ ਚੰਗੇ ਦਿਨ ਨਹੀਂ ਹੈ। ਜੇ ਕਿਸੇ ਕੋਲ ਜ਼ਿਆਦਾ ਪੈਸਾ, ਵਧੀਆ ਗੱਡੀ, ਅਗਲਾ ਕਹਿੰਦਾ ਜੀ ਉਹਦੇ ਚੰਗੇ ਦਿਨ ਨੇ। ਇਹੀ ਪਰਿਭਾਸ਼ਾ ਨਾ ਆਪਣੀ ਨਜ਼ਰ ਦੇ ਵਿੱਚ ਚੰਗੇ ਦਿਨਾਂ ਦੀ। ਤੇ ਜੇ ਆਪਾਂ ਇੱਥੋਂ ਤੱਕ ਕਿ ਕਿਸੇ ਨੂੰ ਟੌਰ ਦਾ ਪਰਿਭਾਸ਼ਾ ਵੀ ਪੁੱਛਦੇ ਹਾਂ ਵੀ ਟੌਰ ਕੀ ਹੁੰਦੀ ਆ, ਤਾਂ ਜ਼ਿਆਦਾਤਰ ਲੋਕ ਇਹ ਜਵਾਬ ਦੇਣਗੇ ਵੀ ਸ਼ੌਕੀਨੀ ਲਾਉਣਾ, ਚੰਗੇ ਕੱਪੜੇ ਪਾਉਣਾ ਹਨਾ, ਵਧੀਆ ਵਾਲ ਬਣਾ ਕੇ ਰੱਖਣਾ ਤੇ ਵੀ ਉਹਨੂੰ ਟੌਰ ਕਹਿੰਦੇ ਨੇ। ਪਰ ਅਸਲ ਦੇ ਵਿੱਚ ਟੌਰ ਦੀ ਪਰਿਭਾਸ਼ਾ ਭਗਤ ਸਿੰਘ ਜੀ, ਭਾਈ ਸਰਾਭਾ ਸਿੰਘ ਜੀ ਹਨਾ, ਇਹ ਹੈ ਟੌਰ। ਇੱਕ ਅਣਖ ਜਿਹੜੀ ਉਹ ਟੌਰ ਵਜੋਂ ਜਾਣੀ ਜਾਂਦੀ ਹੈ। ਸਾਡੀ ਜ਼ੁਬਾਨ ਜਿਹੜੀ ਹੈ ਉਹ ਪੱਥਰ ਦੀ ਲਕੀਰ ਹੋਣੀ ਚਾਹੀਦੀ ਆ, ਉਹ ਟੌਰ ਦੇ ਵਜੋਂ ਜਾਣੀ ਜਾਂਦੀ ਹੈ। ਪਰ ਅਸੀਂ ਕਿਤੇ ਨਾ ਕਿਤੇ ਜਿਹੜਾ ਟੌਰ ਦੀ ਪਰਿਭਾਸ਼ਾ ਨੂੰ ਹੀ ਭੁੱਲ ਗਏ ਤੇ ਆਪਾਂ ਜਿਹੜੀ ਸ਼ੌਕੀਨੀ ਲਾਉਣੀ ਆ ਉਹਨੂੰ ਟੌਰ ਸਮਝ ਬੈਠੇ ਆ ਹਨਾ।
ਤੇ ਪਹਿਲਾਂ ਦੇ ਦਿਨਾਂ ਦੇ ਵਿੱਚ, ਅੱਜ ਦੇ ਪੰਜਾਬ ਤੇ ਪਹਿਲਾਂ ਦੇ ਪੰਜਾਬ ਵਿੱਚ ਬਹੁਤ ਫਰਕ ਆ। ਪਹਿਲਾਂ ਦੇ ਲੋਕਾਂ ਦੀ ਜ਼ਿਆਦਾ ਟੌਰ ਹੁੰਦੀ ਸੀ ਕਿਉਂਕਿ ਉਹਨਾਂ ਦੇ ਜ਼ਬਾਨ ਦੇ ਮੁੱਲ ਹੁੰਦੇ ਸੀ, ਅਣਖ ਹੁੰਦੀ ਸੀ ਤੇ ਇੱਜ਼ਤਾਂ ਦੇ ਪੱਕੇ ਹੁੰਦੇ ਸੀ ਤੇ ਖਾਸ ਕਰ ਆਪਣੇ ਪੰਜਾਬੀ ਹਨਾ, ਯਾਰੀ ਦੋਸਤੀ ਜ਼ੁਬਾਨ ਤੇ ਅਣਖ ਪੱਖੋਂ ਜਾਣੇ ਜਾਂਦੇ ਸੀ। ਪਰ ਅੱਜ ਦੇ ਟਾਈਮ ਦੇ ਵਿੱਚ ਕਿਤੇ ਨਾ ਕਿਤੇ ਪੰਜਾਬ ਦੇ ਵਿੱਚੋਂ ਵੀ ਇਹ ਚੀਜ਼ ਖਤਮ ਹੁੰਦੀ ਜਾ ਰਹੀ ਹੈ, ਇਹ ਕੌੜੀ ਸੱਚਾਈ ਅੱਜ ਦੇ ਟਾਈਮ 'ਚ। ਤੇ ਹੁਣ ਆਪਾਂ ਗੱਲ ਕਰਦੇ ਹਾਂ ਮੇਨ ਮੁੱਦੇ ਦੀ ਵੀ ਚੰਗੇ ਦਿਨ ਆਉਣ ਤੋਂ ਪਹਿਲਾਂ ਆਪਾਂ ਨੂੰ ਕੀ ਸੰਕੇਤ ਮਿਲਦੇ ਆ ਹਨਾ। ਆਪਣੀ ਨਜ਼ਰ ਦੇ ਵਿੱਚ ਚੰਗੇ ਦਿਨ ਵੀ ਜੇ ਕਿਸੇ ਕੋਲੇ ਪੈਸਾ, ਵਧੀਆ ਗੱਡੀ ਆ, ਵਧੀਆ ਘਰ-ਬਾਰ ਆ ਹਨਾ, ਜਾਂ ਕਿਸੇ ਕੋਲੇ ਪੈਸਾ ਆਉਣਾ ਸ਼ੁਰੂ ਹੋ ਗਿਆ, ਮਤਲਬ ਉਹਦੇ ਚੰਗੇ ਦਿਨ ਹੋ ਗਏ। ਨਹੀਂ, ਚੰਗੇ ਦਿਨ ਇਹ ਨਹੀਂ ਹੈ। ਚੰਗੇ ਦਿਨ ਕੀ ਆ? ਜੇ ਤੁਹਾਡਾ ਮਨ ਗੁਰੂ ਦੇ ਚਰਨੀ ਲੱਗਣ ਨੂੰ ਕਰਦਾ, ਤੁਹਾਡਾ ਮਨ ਪਾਠ ਕਰਨ ਨੂੰ ਕਰਦਾ, ਜੇ ਤੁਹਾਡਾ ਐਂ ਲੱਗਦਾ ਨਾ ਬਾਣੀ ਜਪਦੇ ਵੀ ਹੋਰ ਬਾਣੀ ਜਪੀ ਚੱਲਾਂ, ਹੋਰ ਜਪੀ ਚੱਲਾਂ, ਪਹਿਲਾ ਸੰਕੇਤ ਤਾਂ ਇਹ ਆ ਵੀ ਤੁਹਾਡੇ ਚੰਗੇ ਦਿਨ ਆ ਗਏ ਨੇ। ਦੂਸਰਾ ਸੰਕੇਤ ਕੀ ਆ? ਦੂਸਰਾ ਸੰਕੇਤ ਮਤਲਬ ਦੇਖੋ, ਕਮੀ ਹਰ ਇੱਕ ਵਿੱਚ ਹੁੰਦੀ ਆ, ਮੇਰੇ ਵਿੱਚ, ਤੁਹਾਡੇ ਵਿੱਚ, ਸਭ ਵਿੱਚ ਹੁੰਦੀ ਆ। ਕੋਈ ਵੀ ਇਹੋ ਜਿਹਾ ਇਨਸਾਨ ਨਹੀਂ ਜਿਹਦੇ ਵਿੱਚ ਕੋਈ ਕਮੀ ਨਾ ਹੋਵੇ, ਕਿਉਂਕਿ ਇਨਸਾਨ ਤੇ ਪਰਮਾਤਮਾ ਦੇ ਵਿੱਚ ਇਹੀ ਤਾਂ ਇੱਕ ਫਰਕ ਆ, ਹੈਨਾ। ਜੇ ਇਨਸਾਨਾਂ ਦੇ ਵਿੱਚ ਕਮੀ ਨਹੀਂ ਹੋਊਗੀ ਤਾਂ ਫਿਰ ਉਹ ਮਤਲਬ ਕਿ ਇੱਕ ਤਰ੍ਹਾਂ ਦਾ ਰੱਬ ਹੀ ਹੋ ਗਿਆ, ਕਿ ਪਰਮਾਤਮਾ ਵਿੱਚ ਕੋਈ ਕਮੀ ਨਹੀਂ ਹੈ, ਹਨਾ। ਤਾਂ ਇਸ ਕਰਕੇ ਕਮੀ ਹਰ ਇੱਕ ਵਿੱਚ ਹੁੰਦੀ ਆ। ਪਰ ਜਿਹੜਾ ਇਨਸਾਨ ਨਾਮ ਜਪਦੇ ਵਕਤ, ਬਾਣੀ ਜਪਦੇ ਵਕਤ ਬਾਣੀ ਨੂੰ ਹੁਕਮ ਦੇ ਤੌਰ ਤੇ ਮੰਨਣਾ ਸ਼ੁਰੂ ਕਰ ਦਿੰਦਾ, ਜੋ ਜੋ ਚੀਜ਼ਾਂ ਬਾਣੀ ਦੇ ਵਿੱਚ ਗੁਰੂ ਸਾਹਿਬ ਨੇ ਆਪਾਂ ਨੂੰ ਕਰਨ ਤੋਂ ਮਨਾ ਕੀਤਾ, ਜਿਵੇਂ ਮਹਾਰਾਜ ਨੇ ਆਪਾਂ ਨੂੰ ਯਾਨੀ ਕਿ ਝੂਠ ਬੋਲਣ ਤੋਂ, ਠੱਗੀ ਚੋਰੀ ਕਰਨ ਤੋਂ, ਬੇਈਮਾਨੀ ਕਰਨ ਤੋਂ, ਕਿਸੇ ਦਾ ਮਾੜਾ ਕਰਨ ਤੋਂ, ਕਿਸੇ ਦੇ ਪਿੱਠ ਤੇ ਵਾਰ ਕਰਨ ਤੋਂ, ਈਰਖਾ ਕਰਨ ਤੋਂ, ਕਿਸੇ ਦਾ ਹੱਕ ਮਾਰਨ ਤੋਂ, ਹਨਾ, ਕਿਸੇ ਦੀ ਨਿੰਦਿਆ ਕਰਨ ਤੋਂ, ਅਗਰ ਇਹਨਾਂ ਚੀਜ਼ਾਂ ਤੋਂ ਮਹਾਰਾਜ ਨੇ ਆਪਾਂ ਨੂੰ ਮਨਾ ਕੀਤਾ ਤੇ ਅਸੀਂ ਬਾਣੀ ਵੀ ਜਪ ਰਹੇ ਹਾਂ, ਫਿਰ ਵੀ ਇਹ ਚੀਜ਼ਾਂ ਕਰ ਰਹੇ ਹਾਂ, ਤਾਂ ਮਤਲਬ ਸਾਡੇ ਹਲੇ ਚੰਗੇ ਦਿਨ ਨਹੀਂ ਆਏ। ਤੇ ਜੇ ਆਪਾਂ ਬਾਣੀ ਜਪਦੇ ਵਕਤ ਆਪਣਾ ਮਨ ਕੀਤਾ ਵੀ ਮਹਾਰਾਜ ਨੇ ਸਾਨੂੰ ਇਹ ਹੁਕਮ ਦਿੱਤਾ ਤੇ ਆਪਾਂ ਆਪਦੀ ਜਿਹੜੀ ਜ਼ਿੰਦਗੀ ਆ ਉਹਦੇ ਵਿੱਚ ਬਦਲਾਵ ਕਰਨਾ ਸ਼ੁਰੂ ਕਰ ਦਿੰਦੇ ਆ। ਮੰਨ ਲਓ ਹਨਾ, ਤੇ ਆਪਾਂ ਕਿਸੇ ਦਾ ਬੁਰਾ ਸੋਚ ਰਹੇ ਆ ਤੇ ਆਪਾਂ ਸੋਚਦੇ ਸੋਚਦੇ ਆਪਾਂ ਸੋਚਦੇ ਵੀ ਨਹੀਂ ਵੀ ਪਰਮਾਤਮਾ ਨੇ ਬਾਣੀ ਵਿੱਚ ਮੈਨੂੰ ਇਹ ਹੁਕਮ ਦਿੱਤਾ, ਮੈਂ ਇਹ ਗਲਤੀ ਨਹੀਂ ਕਰਨੀ, ਮਤਲਬ ਕਿ ਆਪਣੇ ਚੰਗੇ ਦਿਨਾਂ ਦੀ ਸ਼ੁਰੂਆਤ ਹੋ ਗਈ, ਆਪਾਂ ਆਪਣੇ ਆਪ ਦੇ ਵਿੱਚ ਬਦਲਾਵ ਕਰਨੇ ਸ਼ੁਰੂ ਕਰ ਦਿੱਤੇ। ਤੇ ਇਹ ਚੀਜ਼ ਬਹੁਤ ਘੱਟ ਲੋਕਾਂ ਨਾਲ ਹੁੰਦੀ ਹੈ, ਜ਼ਿਆਦਾਤਰ ਲੋਕ ਬਾਣੀ ਜਪਦੇ ਵਕਤ ਵੀ ਇਹ ਗਲਤੀਆਂ ਕਰਦੇ ਨੇ। ਸੋ ਇਹੀ ਉਹ ਚੀਜ਼ਾਂ ਨੇ ਜਿਹੜੀਆਂ ਆਉਣ ਵਾਲੇ ਸਮੇਂ ਦੇ ਵਿੱਚ ਸਾਡੀ ਜ਼ਿੰਦਗੀ ਵਿੱਚ ਚੰਗੇ ਦਿਨ ਲੈ ਕੇ ਆਉਂਦੀਆਂ ਨੇ, ਠੀਕ ਹੈ। ਜਿਵੇਂ ਹੁਣ ਮੰਨ ਲਓ ਕਈ ਵਾਰੀ ਆਪਾਂ ਦੇਖਦੇ ਆ ਨਾ, ਕੋਈ ਇਨਸਾਨ ਜਵਾਨੀ ਤੇ ਟਾਈਮ ਬਹੁਤ ਕੁਝ ਕਰਦਾ ਹਨਾ, ਬਹੁਤ ਗਲਤੀਆਂ ਕਰਦਾ, ਬੇਈਮਾਨੀਆਂ, ਠੱਗੀਆਂ, ਚੋਰੀਆਂ, ਝੂਠ, ਫਰੇਬ, ਸਭ ਕੁਝ ਕਰਦਾ ਹਨਾ।
ਤੇ ਜਦੋਂ ਉਹਦਾ ਬੁਢੇਪਾ ਆਉਂਦਾ ਜਾਂ ਆਪਾਂ ਕਹਿੰਦੇ ਆ ਐਂਡ ਵਾਲਾ ਸਮਾਂ ਆਉਂਦਾ, ਤਾਂ ਫਿਰ ਉਹ ਬਹੁਤ ਬੁਰਾ ਹੁੰਦਾ। ਤੇ ਪਰ ਜੇ ਆਪਾਂ ਸ਼ੁਰੂ ਤੋਂ ਹੀ ਆਪਣੇ ਜਿਹੜੇ ਕਰਮ ਆ ਉਹ ਚੰਗੇ ਕਰਨੇ ਸ਼ੁਰੂ ਕਰ ਦਿੰਦੇ ਆ, ਹਨਾ, ਤੇ ਇਹ ਸਾਡੇ ਚੰਗੇ ਦਿਨਾਂ ਦੀ ਨਿਸ਼ਾਨੀ ਹੁੰਦੀ ਹੈ। ਲੇਕਿਨ ਅਫਸੋਸ ਦੀ ਗੱਲ ਇਹ ਆ ਕਿ ਆਪਾਂ ਜ਼ਿਆਦਾਤਰ ਚੰਗੇ ਦਿਨ ਪੈਸੇ ਨੂੰ ਸਮਝਦੇ ਆ, ਆਪਾਂ ਚੰਗੇ ਦਿਨ ਜਿਹੜਾ ਹੈਗਾ ਧਨ ਦੌਲਤ, ਜ਼ਮੀਨ ਜਾਇਦਾਦ, ਕੋਠੀਆਂ, ਕਾਰਾਂ, ਇਹਨਾਂ ਨੂੰ ਸਮਝਦੇ ਆ। ਪਰ ਜੇ ਆਪਾਂ ਇਹ ਜਿਹੜੀਆਂ ਨਿਸ਼ਾਨੀਆਂ ਤੁਹਾਨੂੰ ਦੱਸੀਆਂ, ਅਗਰ ਇਹ ਚੀਜ਼ਾਂ ਤੁਹਾਡੇ ਅੰਦਰ ਹੋਣੀਆਂ ਸ਼ੁਰੂ ਹੋ ਗਈਆਂ, ਹਨਾ, ਤੇ ਫਿਰ ਦੇਖੋ ਸਾਡੇ ਬੱਚਿਆਂ ਨੂੰ ਵੀ ਇਸ ਦਾ ਸੁੱਖ ਮਿਲਣਾ, ਕਿਉਂਕਿ ਸਾਡੇ ਜਿਹੜੇ ਕਰਮ ਆ ਉਹ ਸਿਰਫ ਸਾਨੂੰ ਨਹੀਂ, ਸਾਡੇ ਪਰਿਵਾਰ ਨੂੰ ਵੀ ਤਾਰ ਦਿੰਦੇ ਨੇ। ਪਰ ਜੇ ਆਪਾਂ ਮਾੜੇ ਕਰਮ ਕਰਦੇ ਆ, ਉਹ ਫਿਰ ਸਾਨੂੰ ਹੀ ਨਹੀਂ ਬਲਕਿ ਸਾਡੇ ਪਰਿਵਾਰ ਨੂੰ ਵੀ ਡੋਬ ਦਿੰਦੇ ਨੇ। ਸੋ ਇਸ ਗੱਲ ਤੇ ਜ਼ਰੂਰ ਅਮਲ ਕਰਿਓ ਤੇ ਜੇ ਤੁਸੀਂ ਇਸ ਚੀਜ਼ ਨੂੰ ਆਪਣੀ ਜ਼ਿੰਦਗੀ 'ਚ ਅਪਣਾਉਣਾ ਸ਼ੁਰੂ ਕਰ ਦਿੱਤਾ, ਹਨਾ, ਜ਼ਿਆਦਾਤਰ ਲੋਕ ਕੀ ਆ, ਗੁਰੂ ਨੂੰ ਮੰਨਦੇ ਨੇ, ਗੁਰੂ ਦੀ ਨਹੀਂ ਮੰਨਦੇ। ਸੋ ਆਪਾਂ ਕੋਸ਼ਿਸ਼ ਕਰਨੀ ਆ ਅੱਜ ਤੋਂ ਨਾ ਸਿਰਫ ਗੁਰੂ ਦੀ ਗੁਰੂ ਨੂੰ ਮੰਨਣਾ ਬਲਕਿ ਗੁਰੂ ਦੀ ਵੀ ਮੰਨਣਾ। ਜੋ ਮਹਾਰਾਜ ਨੇ ਸਾਨੂੰ ਹੁਕਮ ਦਿੱਤਾ ਆਪਾਂ ਉਸ ਤੇ ਵੀ ਅਮਲ ਜ਼ਰੂਰ ਕਰਨਾਗਾ। ਤੇ ਬਾਕੀ ਹਮੇਸ਼ਾ ਹੱਕ ਸੱਚ ਦੀ ਗੱਲ ਕਰਨੀ ਆ, ਹਮੇਸ਼ਾ ਸੱਚ ਦੇ ਨਾਲ ਖੜਨਾ, ਕਦੇ ਵੀ ਗਲਤ ਦਾ ਸਾਥ ਨਾ ਦਿਓ, ਕਿਉਂਕਿ ਪਰਮਾਤਮਾ ਦੀ ਨਜ਼ਰ ਦੇ ਵਿੱਚ ਪਾਪੀ ਸਿਰਫ ਉਹ ਨਹੀਂ ਜੋ ਪਾਪ ਕਰਦਾ, ਪਾਪੀ ਉਹ ਵੀ ਹੈ ਜੋ ਪਾਪ ਹੁੰਦੇ ਦੇਖਦਾ ਹੈ ਜਾਂ ਸਹਿੰਦਾ ਹੈ। ਦਸਵੇਂ ਪਾਤਸ਼ਾਹ ਮਹਾਰਾਜ ਜੀ ਨੇ ਆਪਾਂ ਨੂੰ ਜ਼ੁਲਮ ਸਹਿਣ ਤੋਂ ਵੀ ਮਨਾ ਕੀਤਾ। ਸੋ ਜ਼ੁਲਮ ਸਹਿਣਾ ਵੀ ਨਹੀਂ, ਜ਼ੁਲਮ ਕਰਨਾ ਵੀ ਨਹੀਂ ਤੇ ਜ਼ੁਲਮ ਕਿਸੇ ਤੇ ਹੁੰਦੇ ਹੋਏ ਦੇਖਣਾ ਵੀ ਨਹੀਂ, ਕਿਉਂਕਿ ਜੇ ਕਿਸੇ ਨਾਲ ਧੱਕਾ ਹੋ ਰਿਹਾ, ਕਿਸੇ ਦਾ ਮਾੜਾ ਹੋ ਰਿਹਾ, ਤਾਂ ਸਾਨੂੰ ਜ਼ਰੂਰ ਹੱਕ ਸੱਚ ਦੀ ਆਵਾਜ਼ ਚੱਕਣੀ ਚਾਹੀਦੀ ਆ, ਕਿਉਂਕਿ ਗੁਰੂ ਅਰਜਨ ਦੇਵ ਮਹਾਰਾਜ ਦੇ ਵਚਨ ਨੇ ਵੀ ਤਮਾਸ਼ਬੀਨ ਨਹੀਂ ਬਣਨਾ, ਠੀਕ ਹੈ, ਕੋਸ਼ਿਸ਼ ਕਰਨੀ ਆ ਅਗਲੇ ਦੀ ਜ਼ਿੰਦਗੀ ਵਿੱਚ ਆਈ ਹੋਈ ਉਹ ਦਿੱਕਤ, ਉਹ ਪ੍ਰੋਬਲਮ ਨੂੰ ਖਤਮ ਕਰਨ ਦਾ। ਪਰ ਅਫਸੋਸ ਦੀ ਗੱਲ, ਅੱਜ ਦੇ ਟਾਈਮ ਦੇ ਵਿੱਚ ਜ਼ਿਆਦਾਤਰ ਲੋਕ ਤਮਾਸ਼ਬੀਨ ਹੀ ਬਣੇ ਹੋਏ ਨੇ, ਚਾਹੇ ਉਹ ਆਪਾਂ ਨੂੰ ਜਾਣਨ ਵਾਲੇ ਹੋਣ, ਚਾਹੇ ਉਹ ਰਿਸ਼ਤੇਦਾਰ ਹੋਣ। ਸੋ ਇਸ ਕਰਕੇ ਇਹਨਾਂ ਚੀਜ਼ਾਂ ਤੋਂ ਆਪਾਂ ਪਰਹੇਜ਼ ਕਰਨਾ, ਆਪਾਂ ਆਪਣੀ ਜ਼ਿੰਦਗੀ ਨੂੰ ਸੋਹਣਾ ਬਣਾਉਣਾ। ਬਾਕੀ ਜੋ ਕਰਦਾ ਕਰੀ ਜਾਣ ਦੋ, ਹਰ ਇੱਕ ਨੂੰ ਹਰ ਇੱਕ ਦੇ ਕੀਤੇ ਹੋਏ ਕਰਮਾਂ ਦੇ ਅਨੁਸਾਰ ਜਿਹੜਾ ਫਲ ਮਿਲਦਾ। ਜ਼ਰੂਰੀ ਨਹੀਂ, ਕਈ ਲੋਕ ਮੈਨੂੰ ਇਹ ਵੀ ਕਮੈਂਟ ਕਰ ਦਿੰਦੇ ਆ ਵੀ ਦੀਦੀ ਸਾਡੀ ਨਾ ਜਾਣ ਪਛਾਣ ਵਾਲਾ ਇੱਕ ਬੰਦਾ ਹੈ ਵੀ ਉਹ ਪਾਪ ਵੀ ਬਹੁਤ ਕਰਦਾ, ਬੇਈਮਾਨੀ, ਠੱਗੀ, ਚੋਰੀ ਵੀ ਬਹੁਤ ਕਰਦਾ, ਪਰ ਵੀ ਉਹ ਸੁਖੀ ਵੀ ਬਹੁਤ ਹੈ। ਦੇਖੋ ਜੀ, ਹੋ ਦੇਖੋ ਜਿਹੜੇ ਉਹਦੇ ਕਰਮ ਨੇ ਨਾ, ਹਨਾ, ਚੰਗੇ ਕਰਮ ਜਿਹੜੇ ਉਹਨੇ ਪਹਿਲਾਂ ਕੀਤੇ ਹੋਏ ਆ, ਪਹਿਲਾਂ ਉਹ ਭੋਗ ਰਿਹਾ, ਤੇ ਜਿਹੜੇ ਉਹ ਹੁਣ ਮਾੜੇ ਕਰਮ ਕਮਾ ਰਿਹਾ ਹੈ ਨਾ ਇਨਸਾਨ, ਉਹਦਾ ਲੇਖਾ ਜੋਖਾ ਮੂਹਰੇ ਸ਼ੁਰੂ ਹੋਣਾ। ਇੱਕ ਚੀਜ਼ ਦੇਖਿਓ, ਜਦੋਂ ਤੁਸੀਂ ਬਾਣੀ ਜਪਣੀ ਸ਼ੁਰੂ ਕਰੋਗੇ, ਹਨਾ, ਤਾਂ ਤੁਹਾਡੇ ਤੇ ਦਿੱਕਤ, ਕਈ ਲੋਕ ਕਹਿੰਦੇ ਜੀ ਦਿੱਕਤ ਵਧਣੀ ਸ਼ੁਰੂ ਹੋ ਜਾਂਦੀ ਹੈ ਬਾਣੀ ਜਪਣ ਤੋਂ ਬਾਅਦ। ਅਸਲ ਦੇ ਵਿੱਚ ਜਿਹੜੇ ਸਾਡੇ ਮਾੜੇ ਕਰਮ ਹੁੰਦੇ ਆ, ਪਹਿਲਾਂ ਪਰਮਾਤਮਾ ਸਾਡੇ ਉਹ ਕੱਟਦਾ ਜਦੋਂ ਆਪਾਂ ਬਾਣੀ ਨਾਲ ਜੁੜਦੇ ਆ।
ਤੇ ਉਸ ਤੋਂ ਬਾਅਦ ਸਾਡੀ ਜ਼ਿੰਦਗੀ ਦੇ ਵਿੱਚ ਸਿਰਫ ਖੁਸ਼ੀਆਂ ਹੀ ਖੁਸ਼ੀਆਂ ਆਉਂਦੀਆਂ ਨੇ, ਠੀਕ ਹੈ। ਤੇ ਜੇ ਆਪਾਂ ਬਾਣੀ ਨਹੀਂ ਜਪਦੇ, ਜਿਹੜਾ ਇਨਸਾਨ ਬਾਣੀ ਨਹੀਂ ਜਪਦਾ, ਗੁਰੂ ਦੇ ਚਰਨੀ ਨਹੀਂ ਲੱਗਿਆ ਹੋਇਆ, ਤਾਂ ਉਹ ਪਹਿਲਾਂ ਆਪਦੇ ਚੰਗੇ ਕਰਮਾਂ ਨੂੰ ਭੋਗਦਾ, ਫਿਰ ਉਹਦਾ ਐਂਡ ਵਾਲਾ ਸਮਾਂ ਮਾੜਾ ਹੁੰਦਾ। ਇਹ ਤੁਸੀਂ ਆਪਦੇ ਆਸ-ਪਾਸ ਵੀ ਬਹੁਤ ਦੇਖਿਆ ਹੋਣਾ, ਸ਼ਾਇਦ ਤੁਸੀਂ ਕਈ ਜਾਣਦੇ ਹੋਵੋਗੇ ਕਈਆਂ ਨੂੰ, ਉਹਨਾਂ ਦੇ ਨਾਲ ਇਹ ਚੀਜ਼ ਹੋਈ ਹੋ। ਤੇ ਫਿਰ ਆਪਾਂ ਉਦੋਂ ਇਹ ਸੋਚਦੇ ਹਾਂ ਵੀ ਜਵਾਨੀ ਟਾਈਮ ਇਹ ਬੰਦੇ ਨੇ ਇਦਾਂ ਕੀਤਾ, ਬੁਢੇਪੇ 'ਚ ਇਦਾਂ ਉਹਦੇ ਨਾਲ ਹੋਇਆ। ਅਸਲ ਦੇ ਵਿੱਚ ਕੀ ਆ, ਜਿਹੜਾ ਬੰਦਾ ਬਾਣੀ ਨਾਲ ਨਹੀਂ ਜੁੜਦਾ, ਬਾਣੀ ਨੂੰ ਨਹੀਂ ਮੰਨਦਾ ਜਾਂ ਗੁਰੂ ਦੇ ਹੁਕਮ ਨੂੰ ਨਹੀਂ ਮੰਨਦਾ, ਗੁਰੂ ਦੇ ਦਿੱਤੇ ਹੋਏ ਦਿਖਾਏ ਹੋਏ ਰਾਹ ਤੇ ਨਹੀਂ ਚੱਲਦਾ, ਤਾਂ ਫਿਰ ਉਹ ਬੰਦਾ ਪਹਿਲਾਂ ਸੁੱਖ ਭੋਗਦਾ, ਐਂਡ ਵਾਲਾ ਸਮਾਂ ਦੁੱਖ ਭੋਗਦਾ। ਲੇਕਿਨ ਜਿਹੜਾ ਬੰਦਾ ਗੁਰੂ ਦੇ ਚਰਨੀ ਲੱਗ ਕੇ ਗੁਰੂ ਦੇ ਹੁਕਮ ਨੂੰ ਮੰਨਣਾ ਸ਼ੁਰੂ ਕਰ ਦਿੰਦਾ, ਉਹ ਪਹਿਲਾਂ ਆਪਦੇ ਜਿਹੜੇ ਦੁੱਖ ਹੁੰਦੇ ਨੇ ਉਹ ਕੱਟ ਲੈਂਦਾ, ਬਾਅਦ ਵਿੱਚ ਉਸਦੀ ਜ਼ਿੰਦਗੀ ਵਿੱਚ ਸਿਰਫ ਸੁੱਖ ਹੀ ਸੁੱਖ ਆਉਂਦੇ ਨੇ। ਸੋ ਉਮੀਦ ਕਰਦੇ ਹਾਂ ਅੱਜ ਦੀ ਇਹ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਣੀ ਹੈ, ਤੁਹਾਨੂੰ ਪਤਾ ਲੱਗਿਆ ਹੋਣਾ ਵੀ ਚੰਗੇ ਦਿਨ ਆਉਣ ਤੋਂ ਪਹਿਲਾਂ ਸਾਨੂੰ ਕੀ ਸੰਕੇਤ ਮਿਲਦੇ ਆ। ਸੋ ਚਲੋ ਜੀ, ਹੁਣ ਆਪਾਂ ਵੀਡੀਓ ਦੇ ਵੀ ਕਰਦੇ ਹਾਂ ਐਂਡ। ਇਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਤੇ ਚਲੋ ਜੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।